ਦੇਖਭਾਲਕਰਤਾ ਵਜੋਂ ਤੁਸੀਂ ਸ਼ਾਇਦ ਮਹਿਸੂਸ ਕਰੋਗੇ ਕਿ ਦਿਨ ਦੇ ਘੰਟੇ ਕਾਫੀ ਨਹੀਂ ਹਨ ਅਤੇ ਤੁਹਾਡੇ ਕੋਲ ਜੋ ਘੰਟੇ ਹਨ, ਜ਼ਿਆਦਾਤਰ ਦੂਸਰਿਆਂ ਦੀ ਦੇਖਭਾਲ ਕਰਨ ਵਿੱਚ ਖਰਚ ਹੁੰਦੇ ਹਨ। ਪਰ ਜੇ ਤੁਸੀਂ ਇਸ ਬਾਰੇ ਸੋਚਦੇ ਹੋ ਕਿ ਇਹ ਅਸਲ ਵਿੱਚ ਇਸ ਤਰ੍ਹਾਂ ਹੀ ਹੈ? ਤੁਸੀਂ ਸ਼ਾਇਦ ਧਿਆਨ ਨਾ ਦਿੱਤਾ ਹੋਵੇ, ਪਰ ਕਈ ਵਾਰੀ "ਮੇਰੇ ਕੋਲ ਆਪਣੇ ਲਈ ਕਾਫੀ ਸਮਾਂ ਨਹੀਂ ਹੈ" ਅਸਲ ਵਿੱਚ "ਮੈਂ ਤਰਜੀਹ ਨਹੀਂ ਹਾਂ" ਦਾ ਮਤਲਬ ਹੋ ਸਕਦਾ ਹੈ। ਅਗਲੀ ਵਾਰ ਜਦੋਂ ਤੁਸੀਂ ਇਸ ਤਰ੍ਹਾਂ ਮਹਿਸੂਸ ਕਰੋਗੇ, ਇੱਕ ਪਲ ਕੱਢ ਲਓ ਅਤੇ ਅਸਲ ਵਿੱਚ ਇਸ ਵਿਚਾਰ ਦੀ ਜਾਂਚ ਕਰੋ: ਕੀ ਇਹ ਸੱਚ ਹੈ ਕਿ ਤੁਹਾਡੇ ਕੋਲ ਕੋਈ ਸਮਾਂ ਨਹੀਂ ਹੈ, ਜਾਂ ਇਹ ਕਿ ਤੁਸੀਂ ਆਪਣੇ ਲਈ ਸਮਾਂ ਨਹੀਂ ਕੱਢ ਰਹੇ ਹੋ? ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਿਖਾਵਾਂਗੇ ਕਿਵੇਂ। ਸਹਾਇਤਾ ਲਈ ਪਹੁੰਚੋ। ਆਪਣੇ ਕਮਿਊਨਿਟੀ ਵਿੱਚ ਉਪਲਬਧ ਸਮੇਂ ਪ੍ਰਬੰਧਨ ਸਾਧਨਾਂ ਜਾਂ ਸੇਵਾਵਾਂ ਲਈ ਇੱਕ ਸਿਹਤ ਦੇਖਭਾਲ ਪ੍ਰਦਾਤਾ ਨੂੰ ਪੁੱਛੋ। ਵਾਧੂ ਸਹਾਇਤਾ ਲਈ ਤੁਸੀਂ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਵੀ ਸੰਪਰਕ ਕਰ ਸਕਦੇ ਹੋ। ਇੱਕ ਸਮਾਂ ਲੌਗ ਬਣਾਓ। ਧਿਆਨ ਦਿਓ ਕਿ ਕੁਝ ਕਰਨ ਲਈ ਤੁਸੀਂ ਕਿੰਨਾ ਸਮਾਂ ਲਗਾਇਆ। ਕੀ ਅਜਿਹੇ ਕੰਮ ਹਨ ਜਿਹੜੇ ਤੁਸੀਂ ਹੋਰ ਲੋਕਾਂ ਨੂੰ ਸੌਂਪ ਸਕਦੇ ਹੋ? ਕੀ ਤੁਸੀਂ ਆਪਣੇ ਸਮੇਂ ਨੂੰ ਬਿਤਾਉਣ ਨੂੰ ਦੁਬਾਰਾ ਤਰਜੀਹ ਦੇ ਸਕਦੇ ਹੋ? ਸਮੇਂ ਦੇ ਪ੍ਰਬੰਧਨ ਕਾਰਜਾਂ, ਵੈਬਸਾਈਟ ਜਾਂ ਸਾਧਨ ਦੇਖੋ ਜੋ ਤੁਹਾਡੇ ਸਮੇਂ ਦਾ ਪ੍ਰਬੰਧ ਕਰਨ ਵਿੱਚ ਮਦਦ ਕਰ ਸਕਦੇ ਹਨ। ਸਾਡੇ ਕੋਲ ਇੱਕ ਅਭਿਆਸ ਵੀ ਹੈ। ਇਹ ਸਵੀਕਾਰ ਕਰਨਾ ਆਸਾਨ ਨਹੀਂ ਹੈ ਕਿ ਅਸਲ ਵਿੱਚ ਤੁਹਾਡੇ ਕੋਲ ਆਪਣੇ ਲਈ ਸਮਾਂ ਹੈ, ਪਰ ਜਿਵੇਂ ਕਿ ਸਭ ਦੇ ਨਾਲ ਹੈ, ਸਮੱਸਿਆ ਨੂੰ ਪਛਾਣਨਾ ਅਤੇ ਸਵੀਕਾਰ ਕਰਨਾ ਹੱਲ ਕਰਨ ਵੱਲ ਪਹਿਲਾ ਕਦਮ ਹੈ। ਅਗਲੀ ਵਾਰ ਜਦੋਂ ਤੁਸੀਂ ਸੋਚਦੇ ਹੋ "ਮੇਰੇ ਕੋਲ ਆਪਣੇ ਲਈ ਸਮਾਂ ਨਹੀਂ ਹੈ", ਤਾਂ ਇਸ ਨੂੰ ਬਦਲਣ ਦੀ ਕੋਸ਼ਿਸ਼ ਕਰੋ, "ਮੈਂ ਤਰਜੀਹ ਨਹੀਂ ਹਾਂ", ਅਤੇ ਦੇਖੋ ਕਿ ਇਹ ਕਿਵੇਂ ਮਹਿਸੂਸ ਕਰਦਾ ਹੈ। ਇੱਕ ਦੇਖਭਾਲ ਕਰਨ ਵਾਲੇ ਵਜੋਂ ਤੁਸੀਂ ਜਾਣਦੇ ਹੋ ਕਿ ਸਿਰਫ ਤੁਸੀਂ ਆਪਣੇ ਆਪ ਨੂੰ ਤਰਜੀਹ ਦੇ ਸਕਦੇ ਹੋ। ਹੋਰ ਦੇਖਭਾਲਕਰਤਾ ਲਈ ਸਹਾਇਤਾ ਅਤੇ ਸਿੱਖਿਆ ਲਈ ਸਾਡੀਆਂ ਹੋਰ ਵੀਡੀਓ ਦੇਖੋ।